15, 14।
ਨਫੀਸ
ਓਏ ਕਹਿੰਦਾ ਮੈਥੋਂ ਫੜ ਨਹੀਂ।
ਦੇ ਨਾਲ ਸਨਮਾਨਿਆ। ਉਹ ਸਾਹਮਣੇ ਕਹਿੰਦੇ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਆ ਜਾਣ ਵਾਲਾ, ਪਰ ਅਲੀ, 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 ਅਲੀ ਤੇ ਅੰਬਾ, ਅਲੀ ਤੇ ਅੰਬਾ, ਆੜੇ ਤੇ ਅਲੀ, ਆੜੇ ਤੇ ਅੰਬਾ। ਉਹ ਸਾਹਮਣੇ, ਸਾਹਮਣੇ ਅਲੀ ਤੇ ਅੰਬਾ। ਉਹ ਪਰ ਸਾਡੇ ਭਰਾਵਾਂ ਵੱਲੋਂ, ਪਰ ਉਹ ਕਹਿੰਦਾ ਦੋ ਤਿੰਨ ਹੋ ਗਈਆਂ, ਇਹ ਤੇ ਅਗਲੀਆਂ ਚੱਲ ਪਈਆਂ, ਹੱਸੀਆਂ ਠੱਠੀਆਂ। ਪਰ ਸਾਹਮਣੇ ਉਹ ਕਹਿੰਦੇ ਦਬੁਰਜੀ ਵਾਲੇ ਦੀ ਕਬੱਡੀ ਪੈ ਰਹੀ ਹੈ, ਉਹ ਕਹਿੰਦੇ ਦਬੁਰਜੀ ਵਾਲੇ ਦੀਪ ਦੀ ਕਬੱਡੀ ਪੈ ਰਹੀ ਹੈ। ਉਹ ਸਾਹਮਣੇ ਐਮਨੇ ਲਹਿੰਦੇ ਤੇ ਚੜ੍ਹਦੇ ਦੀ ਟੱਕਰ, ਮਹਿਣੋ ਮਹਿਣੀ ਜਮਾਨੀ ਅੰਧਿਆਂ ਦੇ ਦਰਮਿਆਨ। ਔਰ
ਓ ਸਵਾਦ ਦੀਪ ਕਰਵਾਤੀ, ਬਹਿ ਜਾ, ਬਹਿ ਜਾ ਕਰਵਾਤੀ। ਲੈ ਅਰਸਲਾਨ ਵੱਟੂ ਵਾਲੇ ਜਿਹੜੇ ਪੁਆਇੰਟ ਦਾ ਰੌਲਾ ਸੀ, ਉਹ ਪੁਆਇੰਟ ਵੱਟੂ ਦਾ ਹੋ ਗਿਆ।
ਪਰ ਉਧਰਲੇ ਪਾਸੇ ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀਆ,
ਲਾਲਾ, ਓ ਸਵਾਦ। ਆਹਾ।
ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ।
ਵੱਜਦੀ ਨਾ। ਹੋ ਕਬੱਡੀ ਕੱਪ, ਇਹ ਕਬੱਡੀ ਕੱਪ, ਕਬੱਡੀ ਕੱਪ, ਕਬੱਡੀ ਕੱਪ ਤੇ ਅਰਸਲਾਨ ਵੱਟੂ। ਜੇ ਵੱਟੂਆ, ਜੇ ਨਿਕਲ ਕੇ ਜਾਵੇਂ, ਬਾਜ਼ੀ ਮਾਰੇ ਤੇ ਤੇਰੇ ਲਈ
ਬੱਲੇ, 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 ਬੱਲੇ।
ਓ ਵੱਟੂਆ ਬਾਜ਼ੀ ਮਾਰਦੀ।
ਓ ਵਾਹ।
ਜੱਸ ਗੋਸ਼ਲ 100 ਡਾਲਰ ਦੇ ਦੇ ਮੁੰਡੇ ਨੂੰ।
ਇਹ ਦਾ ਮੈਚ ਹੈ, ਪੂਰਾ ਗਰਮ ਮੈਚ ਹੈ। ਇੱਕ ਪਾਸੇ ਮੈਟਰੋ ਦੀ ਟੀਮ ਹੈ, ਦੂਜੇ ਪਾਸੇ ਰਾਇਲ ਕਿੰਗ ਦੀ। ਆ 2014 ਦੇ ਵਿੱਚ ਇੰਡੀਆ ਚ ਆਇਆ ਹੈ ਛੋਟਾ ਟਾਰਜ਼ਨ, ਛੋਟਾ ਟਾਰਜ਼ਨ ਤੇ ਦੀਪ, ਬੱਲੇ ਬੱਲੇ, ਆਉਂਦਾ ਸਵਾਦ।
ਓ ਗੁਰਦਾਸਪੁਰੀਓ, ਓ ਤੁਹਾਡਾ 100 ਡਾਲਰ ਅੰਬਾ ਦੋ ਰੇਡਾਂ 'ਚ ਕਲੀਅਰ ਕਰਨ ਵਾਲਾ ਹੈ। ਆ ਹੋ ਗਏ 60, 70, 80, 85, ਤੇ 100।
ਮਜ਼ਾਕ ਥੋੜ੍ਹੀ ਹੈ, ਮਜ਼ਾਕ ਥੋੜ੍ਹੀ ਹੈ ਅੰਬਾ ਫੜਨਾ।
ਮੈਦਾਨ ਦੇ ਵਿੱਚ ਓ ਰਾਣਿਆ, ਓ ਦੀਪ ਫੜਿਆ ਨਹੀਂ ਜਾਂਦਾ। ਦੀਪ ਥਾਪੀਆਂ ਮਾਰਦਾ ਹੈ, ਦੀਪ ਥਾਪੀਆਂ ਬਾਹਲੀਆਂ ਮਾਰਦਾ ਹੈ, ਪਰ ਪੁਆਇੰਟ।
ਸੰਗਤ ਰੱਬ ਰੂਪੀ ਹੈ। ਲੈ ਖੇਡ ਦੇ ਮੈਦਾਨ ਦੇ ਨਾਲ ਜੁੜੀ ਏ, ਥਾਪੀਆਂ ਵੱਜਦੀਆਂ, ਥਾਪੇ ਵੱਜਦੇ, ਬੱਲੇ ਬੱਲੇ। ਓ ਸਵਾਦ ਆਉਂਦਾ ਜੇ ਬੀਟ ਨਹੀਂ ਲੱਗਣ ਦੇਣੀ। ਇਹ ਕਹਿ ਦਈਏ ਵੀ ਤੰਬੂ ਲਾ ਦੇਣੇ ਆ, ਤੰਬੂ ਲਾ ਦੇਣੇ ਆ, ਪਰ ਦੂਜੇ ਪਾਸੇ ਧੱਕੇ ਵੱਜਦੇ, ਧੱਕੇ ਵੱਜਦੇ। ਰਾਣਾ ਤੇ ਰਾਣਾ ਤੇ ਅੰਬਾ। ਓ ਜਿਹਨੂੰ ਜਿਹਨੂੰ ਸਵਾਦ ਆਉਂਦਾ, ਰੌਲਾ ਰੱਪਾ।
ਜ਼ਰੂਰ ਪਾ ਦਿਓ।
ਸਰਪ੍ਰਾਈਜ਼ ਖੁੱਲਣਗੇ ਇਸੇ ਗਰਾਊਂਡ ਦੇ ਵਿੱਚ। ਮੈਟਰੋ ਦਾ ਵੱਡਾ ਮੇਲਾ ਹੋਣਾ। ਰਾਣਾ ਅਲੀ ਸ਼ਾਨ ਤੇ ਦੂਜੇ ਪਾਸੇ ਬੱਲੇ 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 ਬੱਲੇ। ਓਏ ਓਏ, ਕਹਿੰਦਾ ਮੈਥੋਂ ਫੜ ਨਹੀਂ ਹੁੰਦਾ। ਕੌਣ? ਅੰਬਾ
ਟੀਸੀ ਦਾ ਬੇਰ, ਓ ਟੀਸੀ ਦਾ ਬੇਰ, ਅੰਬੇ ਦੀ ਰੇਡ, ਰੇਡ, ਰੇਡ।
2 ਸਕਿੰਟ ਰਹਿ ਗਏ।
ਤੇ ਨਫੀਸ ਗੁੱਜਰ, ਨਫੀਸ ਗੁੱਜਰ,
18, 15, 14।
ਸਵਾਦ ਓਏ।
ਵਾਹ।